ਹਾਂਜੀ, ਸੰਗਰੂਰ ਮਹਾਂਵੀਰ ਅਕੈਡਮੀ, ਜੋ ਬੱਚਿਆਂ ਨੇ ਆਰਮੀ ਦੀ ਟ੍ਰੇਨਿੰਗ ਕਰਨੀ ਆ, ਕੁੜੀ ਹੋਵੇ ਕਿਸੇ ਦੀ ਮੁੰਡਾ, ਆਪਾਂ ਬੱਚਿਆਂ ਨੂੰ ਕਰਾਉਂਦੇ ਆ। ਮੁੰਡਿਆਂ ਦੀ ਫੀਸ ਸਿਰਫ ਤਿੰਨ ਹਜ਼ਾਰ ਰੁਪਏ, ਉਹਦੇ ਵਿੱਚ ਰੋਟੀ ਪਾਣੀ, ਖਾਣਾ ਪੀਣਾ, ਰਹਿਣਾ ਤੇ ਭਰਤੀ ਤੇ ਲੈ ਕੇ ਜਾਣ ਦਾ ਖਰਚਾ ਸਾਡਾ ਹੋਊਗਾ। ਆਹ ਦੇਖ ਲਓ ਬੱਚਿਆਂ ਦੀ ਲੈਣਾ ਲਿਆ ਕੁੜੀਆਂ ਤੋਂ। ਬਾਕੀ ਅੱਜ ਕੁੜੀਆਂ ਦੇ ਪੈਰ ਚੈੱਕ ਕਰ ਰਹੇ ਆ ਵੀ ਫਲੈਟ ਤਾਂ ਨਹੀਂ ਹੈਗੇ, ਪੈਰ ਸਹੀ ਨੇ। ਜੇ ਕੋਈ ਵੀ ਬੱਚੇ ਨੇ ਇਹ ਵੀਡੀਓ ਦੇਖ ਕੇ ਆਪਦੇ ਪੈਰ ਸੈੱਟ ਕਰਨੇ ਆ, ਕਰ ਸਕਦਾ, ਠੀਕ ਆ। ਤੁਹਾਨੂੰ ਦੱਸਾਂਗੇ ਪੈਰ ਫਲੈਟ ਕੀ ਹੁੰਦੇ ਆ ਤੇ ਸਹੀ ਮੈਡੀਕਲ ਕੀ ਹੁੰਦਾ ਤੇ ਬਈ ਦਿੱਕਤ ਆਉਂਦੀ ਆ ਬੱਚੇ ਨੂੰ ਕਿਵੇਂ ਹੱਲ ਕਰ ਸਕਦਾ, ਕਿਵੇਂ ਆਪਾਂ ਉਹ ਚੀਜ਼ ਤੇ ਪਹੁੰਚਾਂਗੇ। ਚੱਲ ਵੀ ਅੱਗੇ ਆ ਜਾ। ਮੋੜ ਪੈਰ ਲਿਆ ਵੀ ਪਿੱਛੇ। ਦੇਖੋ, ਆਹ ਕੁੜੀ ਦੇ ਸਾਰੇ ਪੈਰ ਤੇ ਕਲੀ ਲੱਗ ਗਈ, ਇੱਥੇ ਲੱਗੀ ਨਹੀਂ, ਇਹਦਾ ਮਤਲਬ ਇਹ ਕੁੜੀ ਫਿੱਟ ਆ। ਕਲੈਪਿੰਗ ਕਰ ਦੋ ਬੱਚੇ, ਫਿੱਟ ਆ। ਉਧਰ ਵਾਲੀ ਸਾਈਡ ਕੱਢ ਕੇ ਬਣਾਉਣਾ ਵੀਡੀਓ। ਚੱਲੀ ਚੱਲ ਉਧਰੋਂ, ਉੱਥੋਂ ਇੱਧਰ ਨੂੰ ਬਣਾ, ਉੱਥੋਂ ਇੱਧਰ ਨੂੰ ਚੱਲ ਬਈ। ਆਹ ਕੁੜੀ ਦੇ ਵੀ ਦੇਖ, ਅੱਗੇ ਕਰ ਲਾ, ਇੱਥੇ ਪੈਰ ਤੇ ਕਲੀ ਲੱਗੀ ਨਹੀਂ, ਇਹ ਕੁੜੀ ਫਿੱਟ ਆ। ਇਹ ਵੀ ਕੁੜੀ ਫਿੱਟ ਆ। ਵੈਰੀ ਗੁੱਡ ਬੱਚਾ ਮੇਰਾ, ਠੀਕ ਹੈ ਬੇਟਾ। ਪੈਰ ਮੋੜੋ, ਪਾਸ ਪਾਸ, ਵੈਰੀ ਗੁੱਡ, ਸ਼ਾਬਾਸ਼। ਪੈਰ ਮੋੜੋ, ਪਾਸ ਪਾਸ, ਵੈਰੀ ਗੁੱਡ, ਸ਼ਾਬਾਸ਼। ਮੋੜੋ ਪੈਰ, ਪਾਸ ਪਾਸ, ਵੈਰੀ ਗੁੱਡ, ਸ਼ਾਬਾਸ਼। ਪਿੱਛੇ ਰਹਿ ਕਰੋ, ਪਾਸ। ਆਹ ਪੈਰ ਦੀ ਪ੍ਰੋਬਲਮ ਆ, ਦੁਬਾਰਾ ਪੈਰ ਸਾਫ਼ ਕਰਕੇ ਆ, ਲਾਸਟ ਪੈਰ ਸਾਫ਼ ਕਰਕੇ ਆਈ। ਪਾਸ ਪਾਸ, ਵੈਰੀ ਗੁੱਡ। ਪੈਰ ਸਾਫ਼ ਕਰ ਲਿਆ ਕਰੋ ਇੱਥੇ ਖੜ ਕੇ ਥੱਲੇ ਤੇ। ਪਾਸ ਪਾਸ, ਵੈਰੀ ਗੁੱਡ, ਸ਼ਾਬਾਸ਼। ਮੋੜ ਪੈਰ, ਪਾਸ ਪਾਸ, ਵੈਰੀ ਗੁੱਡ, ਸ਼ਾਬਾਸ਼। ਕਰ ਕੁੜੀ ਇਹ। ਹਾਂ ਵੀ ਇਦਾਂ ਤੁਸੀਂ ਚੈੱਕ ਕਰ ਸਕਦੇ ਹੋ ਜੇ ਕੋਈ ਬੱਚਾ ਹੈਗਾ, ਠੀਕ ਹੈ। ਬਾਕੀ ਕਲੈਪਿੰਗ ਕਰਦਾ ਵੀ ਸਾਰੇ, ਜ਼ੋਰ ਲਾ ਕੇ ਹੱਥ ਉੱਤੇ ਕਰਕੇ। ਭਾਰਤ ਮਾਤਾ ਕੀ ਜੈ, ਭਾਰਤ ਮਾਤਾ ਕੀ ਜੈ। ਹਾਂ ਵੀ ਬੱਚਿਓ, ਪ੍ਰੈਕਟਿਸ ਕਰਕੇ ਨਜ਼ਾਰਾ ਆ ਰਿਹਾ ਕਿ ਨਹੀਂ? ਪਾਸ ਹੋਵੋਗੇ, ਫੌਜੀ ਬਣੋਗੇ? ਜੇ ਤੁਸੀਂ ਫੌਜੀ ਬਣਨਾ ਬਈ ਮਹਾਵੀਰ ਅਕੈਡਮੀ ਚ ਆਉਣਾ ਪੈਣਾ। ਬਹੁਤ ਵਧੀਆ ਕੋਚਿੰਗ ਕਰਾਉਂਦੇ ਆ ਬੱਚਿਆਂ ਨੂੰ ਇੱਥੇ, ਬਹੁਤ ਇੰਜੋਏ ਨਾਲ ਟ੍ਰੇਨਿੰਗ ਕਰਦੇ ਆ ਤੇ ਬੱਚਿਆਂ ਦਾ ਅਕੈਡਮੀ ਦੇ ਵਿੱਚ ਪੂਰਾ ਵਧੀਆ ਰਹਿਣ ਦਾ ਪ੍ਰਬੰਧ ਕੀਤਾ ਗਿਆ। ਹਾਂ ਬੇਟੀਓ, ਠੀਕ ਆ ਬਈ? ਪਤਾ ਲੱਗ ਗਿਆ ਤੁਹਾਨੂੰ ਕਿਵੇਂ ਪੈਰ ਚੈੱਕ ਕਰਨੇ ਆ ਉਹਦੇ? ਠੀਕ ਆ ਬਈ, ਓਕੇ। ਸਾਰਿਆਂ ਨੂੰ ਜੈ ਹਿੰਦ।
ਉਹ ਰਹਿਣ ਦੇ ਯਾਰ।
ਕਲੈਪਿੰਗ ਕਰੋ। ਹੋ ਜਾ।